ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਜੋ ਲੜਦੇ ਲੋਕ,
ਇਹਨਾਂ ਤੋਂ ਨਹੀਂ ਡਰਦੇ ਲੋਕ।
ਹੱਕਾਂ ਲਈ ਲੜਨ ਵਾਲੇ ਲੋਕਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਐਮਐਸਪੀ ਦਾ ਗਰੰਟੀ ਕਾਨੂੰਨ ਬਣਾ, ਐਮਐਸਪੀ ਦਾ ਗਰੰਟੀ ਕਾਨੂੰਨ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰੋ।
ਖਤਮ ਕਰੋ।
ਕਰੋ।
ਖਤਮ ਕਰੋ, ਖਤਮ ਕਰੋ।
ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜ਼ਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮੋਦੀ ਸਰਕਾਰ ਮੁਰਦਾਬਾਦ। ਮੋਦੀ ਦੇ ਹੱਕ 'ਚ ਭੁਗਤਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ।
ਮੋਦੀ ਦੇ ਹੱਕ 'ਚ ਭੁਗਤਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨਾਂ
ਜਿੰਦਾਬਾਦ, ਜਿੰਦਾਬਾਦ।
ਹੱਕਾਂ ਲਈ ਲੜਨ ਵਾਲੀਆਂ ਭਰਾਤਰੀ ਜਥੇਬੰਦੀਆਂ ਦੇ ਕਿਸਾਨ ਮਜ਼ਦੂਰ ਦੁਕਾਨ
ਜਿੰਦਾਬਾਦ।
ਜਿਸ ਤਰ੍ਹਾਂ ਸੇ ਪੰਜਾਬ ਬੰਦ ਕਾ ਹਮਨੇ ਮੈਂ ਫਿਰ ਜਿਹੜਾ ਦੋਵਾਂ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ, ਉਹ ਪੂਰੀ ਸਫਲਤਾ ਨਾਲ 9 ਵਜੇ ਤੱਕ ਅੱਗੇ ਚੱਲ ਰਿਹਾ ਹੈਗਾ। ਜਿਹੜੇ ਅਸੀਂ ਬਲੌਕਟ ਕਰਨੇ ਸੀ, ਲਗਭਗ 25-30% ਬਲੌਕਟ ਹੋ ਚੁੱਕੇ ਨੇ। ਪੂਰੇ ਪੰਜਾਬ ਦੇ ਅੰਦਰੋਂ ਜਿਹੜੀਆਂ ਬਾਹਰੋਂ ਰੇਲਾਂ ਆਉਣੀਆਂ ਸੀ, ਠੱਪ ਹੋ ਚੁੱਕੀਆਂ ਵਾ। ਬਹੁਤ ਸਾਰੇ ਥਾਵਾਂ ਤੇ ਰੋਡ ਜਾਮ ਹੋ ਚੁੱਕੀਆਂ। 140 ਥਾਵਾਂ ਦੀ ਪੁਸ਼ਟੀ ਹੋਈ ਆ, ਪਰ 280 ਥਾਵਾਂ ਬੰਦ ਹੋ ਜਾਣੀਆਂ ਨੇ ਆਪ ਮੁਹਾਰੇ ਜੋ ਅਸੀਂ ਦੇਖ ਰਹੇ ਹਾਂ। ਅਸੀਂ ਭਰਾਓ, ਤੁਸੀਂ ਇੱਥੇ ਖੜੇ ਸੀ, ਅਸੀਂ ਕਿਸੇ ਨੂੰ ਨਹੀਂ, ਅਜੇ ਤੱਕ ਮੈਨੂੰ ਖਬਰ ਨਹੀਂ ਵੀ ਕੋਈ ਸਾਡਾ ਬੰਦਾ ਕਹੇ ਵੀ ਕਿਸੇ ਦੁਕਾਨ ਵਾਲਾ ਬਈ ਉਹਨੂੰ ਜਾ ਕੇ ਹੱਥ ਜੋੜ ਕੇ ਬੰਦ ਕਰੋ। ਅਸੀਂ ਨਹੀਂ ਬਾਈ ਕੁਝ ਕੀਤਾ ਸਵੇਰ ਤੋਂ, ਠੀਕ ਆ। 3 ਕਰੋੜ ਪੰਜਾਬੀਆਂ ਨੇ ਦਿਲੋਂ ਪੰਜਾਬ ਬੰਦ ਦਾ ਸੱਦੇ ਨੂੰ ਕਬੂਲ ਕੇ ਆਏ ਨੇ। ਅਸੀਂ ਪਹਿਲੋਂ ਜ਼ਰੂਰ ਅਪੀਲਾਂ ਵੀ ਕੀਤੀਆਂ, ਆਹਵਾਨ ਵੀ ਕੀਤੇ, ਪ੍ਰਚਾਰ ਵੀ ਕੀਤੇ ਹੈਗੇ ਆ, ਉਹ ਸਫਲਤਾ ਨਾਲ ਬੰਦ ਹੋ ਰਿਹਾ। ਜਦੋਂ ਮੈਂ ਆਇਆ ਸੀ, 90% ਟ੍ਰੈਫਿਕ ਵੈਸੇ ਬੰਦ ਸੀ ਸੁਬਾਹ, ਔਰ ਜਿਉਂ-ਜਿਉਂ ਟ੍ਰੈਫਿਕ ਗਈ ਸੀ, ਕਿਤੇ ਵੀ ਨਹੀਂ ਆ। ਵੇਖ ਲਓ ਹੁਣ ਤੁਸੀਂ ਸੜਕ ਆਪ ਦੇਖੋ ਜਾ ਕੇ। ਇਹਦਾ ਮਤਲਬ ਦਿਲੋਂ ਪੰਜਾਬੀ ਹੈ ਨਾ, ਦਿਲੋਂ ਨਹੀਂ ਨਿਕਲ ਰਹੇ ਘਰੋਂ। ਐਮਰਜੈਂਸੀ ਤਾਂ ਕੋਈ ਬੰਦਾ ਨਿਕਲ ਹੀ ਸਕਦਾ, ਕੋਈ ਕਿਸੇ ਦੀ ਐਮਰਜੈਂਸੀ ਹੈਗੀ ਆ। ਤੋ ਦਿਲੋਂ ਇਹ ਪੰਜਾਬ ਬੰਦ ਹੋਇਆ ਔਰ ਐਡਾ ਵੱਡਾ ਸਮਰਥਨ ਜਿਹੜਾ ਪੰਜਾਬੀਆਂ ਨੇ ਦਿੱਤਾ, ਜਿਹੜੇ ਕਹਿੰਦੇ ਕੇਂਦਰ ਮੰਨਦੀ ਨਹੀਂ, ਮਨਾ ਲਾਂਗੇ। ਜੋ ਮੈਨੂੰ ਅਪੀਲ ਹੈ, 3 ਕਰੋੜ ਪੰਜਾਬੀਆਂ ਤੋਂ ਕੇਂਦਰ ਵੱਡਾ ਨਹੀਂ ਹੈ, ਠੀਕ ਹੈ ਜੀ। ਇਸ ਕਰਕੇ ਕੇਂਦਰ ਕੋਲ ਮੰਗਾਂ ਵੀ ਮਨਾਵਾਂਗੇ, ਮਸਲੇ ਵੀ ਹੱਲ ਕਰਾਵਾਂਗੇ। ਦੂਜੀ ਸਾਡੀ ਬੇਨਤੀ ਜਿਹੜੀ ਅਸੀਂ ਆਮ ਜਨਤਾ 'ਚ ਕਹੀ ਵੀ ਕੱਲਾ ਹਮਲਾ ਕਿਸਾਨ ਮਜ਼ਦੂਰ ਤੇ ਨਹੀਂ ਹੈਗਾ, ਜਿਹੜਾ ਆਨਲਾਈਨ ਵਪਾਰ ਹੋ ਰਿਹਾ ਉਹ ਛੋਟੀ ਦੁਕਾਨਦਾਰੀ ਨੂੰ ਖਾ ਜਾਊਗਾ। ਜਿਹੜਾ ਸਾਡਾ ਪੰਜਾਬ ਦਾ ਲਘੂ ਉਦਯੋਗ ਸੀ, ਤੁਸੀਂ ਬਟਾਲਾ ਦੇਖੋ, ਲੱਖਾਂ ਨੌਕਰੀਆਂ ਸੀ ਸਾਡੇ ਕੋਲ। ਤੁਸੀਂ ਜਲੰਧਰ ਦੇਖੋ, ਸਪੋਰਟ ਇੰਡਸਟਰੀ ਸੀ, ਹੌਜਰੀ ਸੀ ਲੁਧਿਆਣੇ ਦੀ, ਸਾਰੀ ਵੱਡੇ ਕਾਰਪੋਰੇਟ ਨੇ ਖਾ ਲਈ ਸਾਡੀ, ਸਾਡਾ ਰੁਜ਼ਗਾਰ ਇੱਥੋਂ ਭੱਜਿਆ ਹੈਗਾ। ਤੋ ਛੋਟਾ ਕਾਰੋਬਾਰੀ ਲਘੂ ਉਦਯੋਗ ਤੇ ਵੀ ਵੱਡਾ ਹਮਲਾ ਹੈਗਾ, ਠੀਕ ਹੈ ਜੀ। ਇਹ ਗੱਲਾਂ ਵੀ ਅਸੀਂ ਲੈ ਕੇ ਜਾਏ। ਤੁਸੀਂ ਵੇਖ ਲਓ, ਤੁਸੀਂ ਤੁਸੀਂ ਮੀਡੀਆ 'ਚੋਂ ਜੋ ਅਸੀਂ ਜੀ ਵਿੱਦਿਆ ਪ੍ਰਾਈਵੇਟੇਸ਼ਨ ਹੋ ਗਿਆ, ਅਸੀਂ ਕਿੰਨੇ ਰੁਪਈਏ ਦੇ ਕੇ ਬੱਚੇ ਪੜ੍ਹਾਉਂਦੇ ਆ, ਉਹ ਸਾਡੇ ਹੱਥੋਂ ਚਲੇਗੀ। ਜਿਹੜੀ ਸਾਡੀ ਸਿਹਤ ਸਹੂਲਤ ਸੀ ਉਹ ਪ੍ਰਾਈਵੇਟੇਸ਼ਨ ਹੋ ਗਿਆ, ਉਹ ਸਾਡੇ ਹੱਥੋਂ ਚਲੇਗੀ। ਜਿਹੜੀ ਕੁੱਲ ਮਿਲਾ ਕੇ ਸਾਰਿਆਂ ਤੇ ਹਮਲਾ ਹੈਗਾ, ਮਜ਼ਦੂਰਾਂ ਦੇ ਸਾਰੇ ਲਾਅ ਚੇਂਜ ਕਰ ਕਰਕੇ ਰੱਖ ਦਿੱਤੇ ਹੈਗੇ। ਤੋ ਇਸ ਕਰਕੇ ਇਹਨੂੰ ਜੇ ਸਰਬ ਵਿਆਪਕ ਹੰਗਾਰਾ ਮਿਲਿਆ ਤੇ ਇਹਦਾ ਬਰੋਡਰ ਕਨਸੈਪਟ ਕਰਕੇ ਵੀ ਹਮਲਾ ਸਾਰਿਆਂ ਤੇ ਹੈ, ਇਕੱਲਾ ਕਿਸਾਨ ਮਜ਼ਦੂਰ ਤੇ ਨਹੀਂ ਹੈ। ਜਿਹੜੀ ਬਿਜਲੀ ਵਾਲੀ ਮੰਗ ਪਾਈ ਹੋਈ ਆ ਉਹ ਤੁਹਾਡੀ ਤੇ ਸਾਡੀ ਸਾਂਝੀ ਮੰਗ ਆ। ਬਿਜਲੀ ਸਾਰਿਆਂ ਨੇ ਵਰਤਣੀ ਹੈਗੀ, ਜੇ ਇਹਦਾ ਨਿੱਜੀਕਰਨ ਹੋ ਗਿਆ ਸਾਰੇ ਮਾਰੇ ਜਾਵਾਂਗੇ। ਮਜ਼ਦੂਰਾਂ ਦੀ 200 ਦਿਨ ਨਰੇਗਾ, 700 ਰੁਪਈਆ ਦਿਹਾੜੀ ਉਹਨੂੰ ਸਰਕਾਰ ਨੇ ਦੇਣੀ, ਰੁਜ਼ਗਾਰ ਦੇਵੇ ਸਾਨੂੰ, ਸਾਡੇ ਹਾਲਾਤ ਵਧੀਆ ਹੋਣ। ਇਹ ਤੋਂ ਗਾਹਾਂ ਲਖੀਮਪੁਰ ਖੀਰੀ ਦਾ ਇਨਸਾਫ ਜਾਂ ਜਿਹੜੀ ਸ਼ਹੀਦ ਸ਼ੁਭਕਰਨ ਨੂੰ ਗੋਲੀ ਮਾਰੀ ਭਾਜਪਾ ਨੇ ਉਹਦਾ ਇਨਸਾਫ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੇ ਨਾਲ ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਅਨੁਸੂਚੀ ਉਹ ਵੀ ਅਸੀਂ ਮੰਗ ਕੀਤੀ ਹੈਗੀ ਆ। ਤੋ ਇਹਦਾ ਮੰਗਾਂ ਦਾ ਇੱਕ ਜਿਹੜਾ ਸਕੋਪ ਹੈ ਬਰੋਡਰ ਹੈਗਾ ਕਿ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਲਾਗੂ ਕਰ ਰਹੀ, ਉਹਦੇ ਤੇ ਅਸੀਂ ਸਵਾਲ ਕੀਤੇ ਹੈਗੇ ਆ ਵੀ ਤੁਸੀਂ ਚੰਦ ਪੂੰਜੀਪਤੀਆਂ ਨੂੰ ਖੁਸ਼ ਕਰਨ ਵਾਸਤੇ ਇੱਕ ਵੱਡੇ ਲਾਜਸ ਆਮ ਜਨਤਾ ਦਾ ਨੁਕਸਾਨ ਕਰ ਰਹੇ ਹੋ, ਇਹ ਵਾਜਬ ਨਹੀਂ ਹੈਗਾ। ਤੁਹਾਨੂੰ ਦੱਸੂਗਾ ਵੀ ਇਹ ਦੇਸ਼ ਦਾ ਮੁੱਦਾ ਕਿਵੇਂ ਆ। ਜਿਹੜੀ OECD ਦੀ ਰਿਪੋਰਟ ਹੈਗੀ ਆ, ਜਿਹੜੀ ਇਹ ਕਾਰਪੋਰੇਟ ਦੀਆਂ ਵੱਡੀਆਂ ਏਜੰਸੀਆਂ ਕਰਾਉਂਦੀਆਂ ਨੇ, ਉਹਦੇ ਅਨੁਸਾਰ 2023 ਦੇ ਵਿੱਚ 14,70,000 ਕਰੋੜ ਰੁਪਏ ਦਾ MSP ਤੇ ਪੂਰਾ ਰੇਟ ਨਾ ਮਿਲਣ ਕਰਕੇ ਕਿਸਾਨਾਂ ਨੂੰ ਘਾਟਾ ਪਿਆ। ਜੇ 14,70,000 ਦੇਸ਼ ਦੇ ਕਿਸਾਨ ਕੋ ਆਉਂਦਾ ਤਾਂ ਕਿੱਥੇ ਜਾਣਾ ਸੀ? ਉਹ ਬਾਜ਼ਾਰ 'ਚ ਆਉਣਾ ਸੀ, ਉਹਦੇ ਨਾਲ ਕਾਰੋਬਾਰ ਚੱਲਣਾ ਸੀ ਸਾਡਾ, ਸਾਡੀ ਦੇਸ਼ ਦੀ GDP ਵਧਣੀ ਸੀ। ਤਾਂ ਜਿੰਨਾ ਪੈਸਾ ਕਿਸਾਨ ਤੇ ਖੇਤ ਮਜ਼ਦੂਰ ਕੋ ਘੱਟ ਆਊਗਾ, ਉਹ ਜਿਹੜਾ ਪੰਜਾਬ ਦਾ ਕਾਰੋਬਾਰ ਆ, ਪੰਜਾਬ ਦੀ ਦੁਕਾਨਦਾਰੀ ਉਹਦੇ ਨਾਲ ਪ੍ਰਭਾਵਿਤ ਹੋਣੀ ਹੈ। ਤਾਂ ਜਿੰਨਾ ਪੈਸਾ ਥੱਲੇ ਆਮ ਜਨਤਾ ਕੋ ਜਾਂਦਾ, ਤਾਂ ਹੀ ਅਸੀਂ ਸਭ ਤੋਂ ਵੱਡੇ ਕੰਜ਼ਿਊਮਰ ਆ, ਅਸੀਂ ਚੀਜ਼ਾਂ ਜਾ ਕੇ ਖਰੀਦਣੀਆਂ। ਤਾਂ ਇਸ ਕਰਕੇ ਸੋ ਜੇ ਕਿਸਾਨ ਦੇ ਹਾਲਾਤ ਮਾੜੇ ਰਹਿਣਗੇ ਤਾਂ ਫਿਰ ਆਮ ਜਨਤਾ ਦੇ ਹਾਲਾਤ ਵੀ ਚੰਗੇ ਨਹੀਂ। ਤੋ ਸਾਰੇ ਅਸੀਂ ਰੋਟੀ ਖਾਂਦੇ ਸ਼ਾਮਾਂ ਨੂੰ, ਤੋ ਕਿਸਾਨ ਦਾ ਪੈਦਾ ਕਿਹਾ ਅਨਾਜ ਖਾਂਦੇ ਹੈਗੇ। ਅਸੀਂ ਸਰਕਾਰ ਨੂੰ ਸਵਾਲ ਕਰਦੇ ਹਾਂ ਵੀ ਜੇ ਕਾਰਪੋਰੇਟ ਦਾ 14,57,000 ਕਰੋੜ ਰੁਪਈਆ ਮਾਫ ਕੀਤਾ ਜਾ ਸਕਦਾ ਤੇ ਸਾਡੀ ਮਾਫੀ ਕਿਉਂ ਨਹੀਂ ਮਿਲ ਸਕਦੀ? ਅੰਤ 'ਚ ਜਿਹੜੀਆਂ ਸਿਹਤ ਸਹੂਲਤਾਂ ਨੇ ਜਾਂ ਸਿਹਤ ਸੇਵਾਵਾਂ ਨੇ ਉਹਨੂੰ ਬਿਲਕੁਲ ਵੀ ਰੋਕਿਆ ਨਾ ਜਾਊਗਾ। ਕੋਈ ਡੈੱਡ ਬੋਡੀ ਆ ਜੇ, ਕੋਈ ਔਰਤ, ਮਹਿਲਾ ਔਰਤ ਪ੍ਰੈਗਨੈਂਟ ਹੋਵੇ, ਕੋਈ ਕਿਸੇ ਕਿਸਮ ਦਾ ਮਰੀਜ਼ ਹੋਵੇ, ਉਹਨੂੰ ਬਿਲਕੁਲ ਨਹੀਂ ਰੋਕਿਆ ਜਾਊਗਾ। ਪ੍ਰੈਸ ਵਾਲੇ ਵੀਰਾਂ ਨੂੰ ਨਾ ਰੋਕਿਆ ਜਾਵੇ। ਅਸੀਂ ਸਾਰੇ ਆਪਣੇ ਯੂਥ ਨੂੰ ਅਪੀਲ ਕਰਦੇ ਹਾਂ ਜਿੱਥੇ ਕੋਈ ਕਵਰੇਜ ਕਰਨ ਜਾ ਰਹੇ ਆ। ਇਹ ਤੋਂ ਗਾਂਹ ਕੋਈ ਵਿਆਹ ਸ਼ਾਦੀ ਵਾਲਾ ਪ੍ਰੋਗਰਾਮ ਉਹਨੂੰ ਰੋਕਿਆ ਨਾ ਜਾਵੇ। ਇਹਦੇ ਨਾਲ ਹੋਰ ਵੀ ਜਿਵੇਂ ਏਅਰਪੋਰਟ ਦਾ ਕੋਈ ਯਾਤਰੀ ਹੈਗਾ, ਉਹ ਸੇਵਾ ਨੂੰ ਵੀ ਰੋਕਿਆ ਨਹੀਂ, ਐਮਰਜੈਂਸੀ ਸੇਵਾ ਨਾ ਰੋਕੀ ਜਾਵੇ। ਹਾਂ, ਭਾਜਪਾ RS ਸਰਕਾਰ ਦੀ ਸੈਂਟਰ ਦੀਆਂ ਏਜੰਸੀਆਂ ਕੋਸ਼ਿਸ਼ ਕਰਨਗੀਆਂ ਵੀ ਕੁਝ ਇਹੋ ਜਿਹੇ ਥਾਵਾਂ ਦੇ ਵਿੱਚ ਪ੍ਰੈਸ ਦੇ ਵਿੱਚ ਨਿਊਜ਼ ਚੱਲੇ ਵੀ ਤਕਰਾਰ ਹੋ ਰਹੀ ਹੈਗੀ ਨਾਕੇ ਦੇ, ਬਿਲਕੁਲ ਪੁਰਅਮਨ ਢੰਗ ਨਾਲ 3 ਕਰੋੜ ਪੰਜਾਬੀ ਪੀਸਫੁਲੀ ਢੰਗ ਨਾਲ ਇਸ ਬੰਦ ਨੂੰ ਸਫਲ ਕਰਨ, ਕਿਉਂਕਿ ਜਦੋਂ ਦਿਲੋਂ ਪੰਜਾਬੀ ਬੰਦ ਕਰ ਰਹੇ ਨੇ, ਜਿਹੜੀਆਂ ਅਫਵਾਹਾਂ ਨੇ ਨੈੱਟ ਬੰਦ ਹੋ ਜੂ, ਆ ਹੋ ਜੂ, ਉਹ ਹੋ ਜੂ, ਅਜਿਹਾ ਕੁਛ ਵੀ ਨਹੀਂ ਹੋਣਾ। ਅੱਜ 9 ਵਜੇ ਆ ਪੁਰਅਮਨ ਢੰਗ ਨਾਲ ਤੇ 4 ਵੀ ਪੁਰਅਮਨ ਢੰਗ ਨਾਲ ਵੱਜਾਂਗੇ ਔਰ ਆਪਣੇ ਸਾਰੇ ਵਰਕਰਾਂ ਨੂੰ ਅਸੀਂ ਸਫਲਤਾ ਲਈ ਵਧਾਈ ਵੀ ਦਾਂਗੇ ਇੱਥੋਂ ਜੋ ਲੱਗਦਾ। ਤੇ ਇਸ ਕਰਕੇ ਕਿਤੇ ਵੀ ਕਿਸੇ ਨਾਕੇ ਤੇ ਤਕਰਾਰ ਨਾ ਹੋਵੇ, ਸੰਜਮ ਵਰਤਿਆ ਜਾਵੇ। ਕੋਈ ਭੁੱਲ ਭੁਲੇਖੇ ਨਾਲ ਆ ਵੀ ਜਾਂਦਾ, ਉਹਨੂੰ ਪਿਆਰ ਨਾਲ ਸਤਿਕਾਰ ਨਾਲ ਸਮਝਾ ਕੇ ਰੋਕਿਆ ਜਾਵੇ। ਭਾਈ ਕੋਈ ਕਿਸੇ ਨਾਕੇ ਤੇ ਤਕਰਾਰ ਨਹੀਂ ਹੋਣੀ ਚਾਹੀਦੀ। ਇਹ ਤੋਂ ਗਾਹਾਂ ਭਗਵੰਤ ਮਾਨ ਸਰਕਾਰ ਜਿਹੜੇ ਸੁਪਰੀਮ ਕੋਰਟ ਦਾ ਬਹਾਨਾ ਬਣਾ ਕੇ ਖਨੌਰੀ ਬਾਰਡਰ ਨੂੰ ਪੁਲਿਸ ਲੈ ਕੇ ਜਾਂਦੀ ਹੈਗੀ ਆ, ਜਿਹੜੇ ਜਿਨ੍ਹਾਂ ਦੇ ਮੰਤਰੀ ਇਹ ਗੱਲਾਂ ਕਰਦੇ ਵੀ ਤੁਹਾਡੇ ਨਾਲ ਖੜੇ ਆ, ਉਹਨਾਂ ਵਾਸਤੇ ਠੀਕ ਨਹੀਂ ਹੈਗਾ। 20 ਫੈਸਲੇ ਆ ਸੁਪਰੀਮ ਕੋਰਟ ਦੇ ਜਿਹੜੇ ਪੰਜਾਬ 'ਚ ਨਹੀਂ ਲਾਗੂ। ਉਹਨਾਂ 'ਚੋਂ ਇੱਕ ਪਰਾਲੀ ਵਾਲੇ ਮਸਲੇ ਤੇ ਸੁਪਰੀਮ ਕੋਰਟ ਨੇ ਕਿਹਾ ਸੀ ਵੀ 100 ਰੁਪਈਆ ਸੈਂਟਰ ਤੇ ਪੰਜਾਬ ਦੇਵੇ। ਉਹਦੀ ਕੋਰਟ ਆਫ ਕੰਟੈਂਪਟ ਕਿੱਥੇ ਆ? ਉਹ ਕਿਉਂ ਨਹੀਂ ਮਿਲਿਆ ਸਾਨੂੰ? ਸਾਡੇ ਵਾਰੀ ਤਾਂ ਕੁਝ ਨਹੀਂ ਹੁੰਦਾ। ਜ਼ਮੀਨਾਂ ਵਾਲੇ ਮਸਲੇ ਤੇ ਸੁਪਰੀਮ ਕੋਰਟ ਦੇ ਆਰਡਰ ਆ ਵੀ ਬਹੁ ਫਸਲੀ ਜ਼ਮੀਨਾਂ ਨਹੀਂ ਖੋਹੀਆਂ ਜਾਣਗੀਆਂ। ਸਾਡੀਆਂ ਪੰਜਾਬ ਤੁਸੀਂ ਜ਼ਮੀਨਾਂ ਖੋਹ ਰਹੇ ਹੋ। ਸਾਡੇ ਵਾਰੀ ਸੁਪਰੀਮ ਕੋਰਟ ਦਾ ਫੈਸਲਾ ਧੱਕੇ ਨਾਲ ਲਾਗੂ ਹੁੰਦਾ ਆ, ਜਦੋਂ ਤੁਹਾਡੀ ਵਾਰੀ ਹੁੰਦੀ ਉਦੋਂ ਲਾਗੂ ਹੁੰਦਾ ਨਹੀਂ ਹੈਗਾ। ਇਸ ਕਰਕੇ ਬਹਾਨਾ ਬਣਾ ਕੇ ਕੇਜਰੀਵਾਲ ਦੀ ਸਰਕਾਰ, ਭਗਵੰਤ ਮਾਨ ਦੀ ਸਰਕਾਰ ਮੋਦੀ ਨੂੰ ਖੁਸ਼ ਨਾ ਕਰੇ। ਇਹ 3 ਕਰੋੜ ਪੰਜਾਬੀ ਕਿਤੇ ਬਾਈਬਲ ਕਲਾਂ ਗੋਲੀ ਕਾਂਡ ਦੋਹਰੇ ਕਰਾਉਣ ਦਾ ਮਨਸ਼ਾ ਨਾ ਬਣਾਓ, ਤੁਹਾਨੂੰ ਪੰਜਾਬ ਵਾਲੇ ਕਦੀ ਮਾਫ ਨਹੀਂ ਕਰਨਗੇ। ਇਸ ਕਰਕੇ ਭਗਵੰਤ ਮਾਨ ਜੀ ਪੰਜਾਬ ਦੇ ਨਾਲ ਖੜਨ, ਪੰਜਾਬ ਦੇ ਕਿਸਾਨ ਮਜ਼ਦੂਰ ਨਾਲ ਖੜਨ, ਆਪਣੀ ਪੁਲਿਸ ਦੀ ਵਰਤੋਂ ਕੇਂਦਰ ਦੇ ਹਿੱਤਾਂ ਵਾਸਤੇ ਨਾ ਕੀਤੀ ਜਾਵੇ, ਅਸੀਂ ਕਹਿਣਾ ਚਾਹੁੰਦੇ ਹਾਂ। ਧੰਨਵਾਦ। हाँ देखिए, अभी हमारे बहुत सारी गाड़ी आ गई है और हम अभी, मुझे तो लगता नहीं भी कहीं बंद कराने की जरूरत पड़ेगी, फिर भी अपने कुछ साथियों को पूरे शहर में विजिट के लिए भेजेंगे। जिन्होंने बंद किया उनका भी धन्यवाद करेंगे। इस तरह का भी कार्यक्रम है।
ਪੁਲਿਸ ਦੀ ਚੌਕ
नहीं, बिल्कुल कहीं पर कोई वायलेंस नहीं होगा। हमारे युवा बड़ी पीसफुली ढंग से, मैं एक बात करना चाहूँगा जो रुक गई, कुछ लोग हैं पंजाब में जो सामाजिक सद्भावना को जो चोट मारने की कोशिश कर रहे हैं। पंजाबी बिल्कुल पीसफुली ढंग से सदियों से इस पंजाब में रह रहे हैं, उनकी बात ना सुनी जाए। ये आंदोलन पीसफुली सौहार्दपूर्ण ढंग से यहाँ बंद सफल होगा हमारा। बिल्कुल वो फेक मैसेज है, कोई भी जो यहाँ नेट नहीं बंद हो रहा, कोई किसी किस्म का तकरार नहीं हो रहा, पीसफुली आंदोलन चल रहा। और जो एक दो आदमी होते हैं ना जो इस तरह की बातें करते हैं, उनको ध्यान नहीं देना चाहिए।
ਅੱਛਾ, ਪੁਲਿਸ ਬੜੀ ਲਾਤੀ ਜੀ, ਚੌਕਸੀ ਬੜੀ ਕਰਤੀ, ਕੀ ਕਰ?
ਚੰਗੀ ਗੱਲ ਆ ਜੀ, ਜੇ ਕੋਈ ਸਿਕਿਉਰਿਟੀ ਵਾਸਤੇ ਫੋਰਸ ਲੱਗੀ ਹੋਈ ਆ ਤਾਂ ਅਸੀਂ ਉਹਨੂੰ ਤਾਂ ਮਾੜਾ ਨਹੀਂ ਕਹਾਂਗੇ, ਕੋਈ ਸ਼ਰਾਰਤੀ ਅੰਦਰ ਸ਼ਰਾਰਤ ਨਾ ਕਰ ਜੇ।